ਦੋਸਤੋ, ਅਸੀਂ ਖੜ੍ਹੇ ਹਾਂ ਇੱਕ ਪਾਰਕ ਦੇ ਵਿੱਚ ਤੇ ਇਸ ਪਾਰਕ ਨੂੰ ਵਾਟਰ ਪਾਰਕ ਬਣਾਤਾ ਮੁੰਡਿਆਂ ਨੇ। ਦੇਖੋ ਤੁਸੀਂ, ਨਜ਼ਾਰੇ ਲਈ ਜਾਂਦੇ ਆ ਪੂਰਾ। ਇਹ ਪਾਰਕ ਦੇ ਵਿੱਚ ਜਿਹੜੀ Slide ਲੱਗੀ ਹੁੰਦੀ ਹੈ, ਉੱਥੇ ਇਹਨਾਂ ਨੇ ਕੀ ਕੀਤਾ, ਜਿਹੜੇ ਪਾਰਕ 'ਚ ਮੋਟਰ ਹੁੰਦੀ ਹੈ, ਮੋਟਰ ਦੀ ਪਾਈਪ ਖਿੱਚ ਕੇ ਮੋਟਰ ਛੱਡ ਲਈ ਤੇ ਆਹ Slide ਦੇ ਉੱਪਰ ਜਿਹੜਾ ਪਾਣੀ ਦੀ ਪਾਈਪ ਨੂੰ ਰੱਖਤਾ, ਪਾਣੀ ਉੱਪਰੋਂ ਆਉਂਦਾ। ਸੇਮ ਐ ਫੀਲਿੰਗ ਹੁੰਦੀ ਹੈ ਜਿਵੇਂ ਵਾਟਰ ਪਾਰਕ ਦੇ ਵਿੱਚ ਆਪਾਂ ਨਹਾਉਣ ਜਾਂਦੇ ਹਾਂ ਨਾ ਗਰਮੀਆਂ ਦੇ ਵਿੱਚ। ਪਿਛਲੇ ਕਈ ਦਿਨਾਂ ਤੋਂ ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਤਾਂ ਇਹਨਾਂ ਜਵਾਕਾਂ ਨੇ ਕੀ ਜੁਗਾੜ ਲਾਇਆ, ਇਹ ਪਾਰਕ 'ਚ ਪਹੁੰਚੇ, ਪਾਰਕ ਦੇ ਵਿੱਚ ਇਹਨਾਂ ਨੇ ਪਾਈਪ ਪਾਣੀ ਦੀ ਲਾ ਕੇ ਤੇ ਗਰਮੀ ਨੂੰ ਭਜਾਉਣ ਦਾ ਪੂਰਾ ਇੰਤਜ਼ਾਮ ਕਰ ਲਿਆ ਆਪਦਾ। ਇੱਧਰ ਜਾਂਦੇ ਚੜ੍ਹਦੇ ਆ ਤੇ ਪਾਈਪ ਦਾ ਪਾਣੀ ਉੱਤੋਂ ਪਈ ਜਾਂਦਾ Slide 'ਤੇ, ਤੇ Slide ਹੋ ਗਈ ਤਿਲਕਣ, ਪੂਰੀ ਸਲਿੱਪਰੀ ਹੋ ਗਈ। ਤਾਂ ਹਾਂ ਥੱਲੇ ਆਉਂਦੇ ਆ ਸਲਿੱਪ ਕਰਦੇ। ਤਾਂ ਉਹ ਵਾਟਰ ਪਾਰਕ ਕੀ ਰੀਸ ਕਰੂ। ਦੇਖੋ, ਵਾਟਰ ਪਾਰਕ 'ਚ ਆਪਣੇ ਜਾਂਦੇ ਆ, ਪੈਸੇ ਲੱਗਦੇ ਆ, ਟਿਕਟ ਲੱਗਦੀ ਹੈ ਤੇ ਫਿਰ ਕੱਪੜੇ ਦੇ ਰੱਖਣ ਦਾ ਲੋਕਰ ਅੱਡ ਹੁੰਦਾ ਉੱਥੇ, ਤੇ ਫਿਰ ਉਹਦੇ ਅੱਡ ਪੈਸੇ ਲੱਗਦੇ ਆ। ਤੇ ਤੁਸੀਂ ਇੱਥੇ ਦੇਖੋ, ਨਜ਼ਾਰੇ ਲਈ ਜਾਂਦੇ ਆ ਜ਼ਿੰਦਗੀ ਦੇ। ਗਰਮੀ ਨੂੰ ਕਹਿੰਦੇ ਵੀ ਹੱਟ ਪਰੇ। ਤਾਂ ਦੇਖੋ ਮੁੰਡੇ ਆਪੇ ਕਰ ਲਿਆ ਇੰਤਜ਼ਾਮ, ਆਪੇ ਵਾਟਰ ਪਾਰਕ ਬਣਾ ਲਿਆ, ਪਾਰਕ ਨੂੰ ਵਾਟਰ ਪਾਰਕ ਬਣਾ ਤਾ।
ਜਾਣ ਜਾਣ ਜਾਣ।
ਤੇ ਮੈਂ ਇੱਥੇ ਪੁੱਛਿਆ ਸੀਗਾ, ਇੱਕ ਮੁੰਡਾ ਬੈਠਾ ਸੀ ਇੱਥੇ, ਕਹਿੰਦਾ ਭਰਾਵੋ ਇਹ ਤਾਂ ਰੋਜ਼ ਹੀ ਆਉਂਦੇ ਆ ਇੱਥੇ, ਰੋਜ਼ ਹੀ ਇੱਥੇ ਨਹਾਉਂਦੇ ਆ ਇਸੇ ਤਰ੍ਹਾਂ ਆ ਕੇ। ਤਾਂ ਜ਼ਿੰਦਗੀ ਦੇ ਨਜ਼ਾਰੇ ਲੈ ਰਹੇ ਆ ਜਵਾਕ, ਤੇ ਕੀ ਰੀਸ ਕਰੂ ਇਹਨਾਂ ਦਾ ਵਾਟਰ ਪਾਰਕ, ਇਹਨਾਂ ਵਾਸਤੇ ਤਾਂ ਇਹੀ ਵਾਟਰ ਪਾਰਕ ਹੈ। ਕਿਉਂ ਹੈ ਨਾ ਜੁਗਾੜ ਵਧੀਆ।
ਚੱਲ ਚੱਲ।
ਤੇ ਆਹ ਲਓ, ਮੱਛੀ ਮੋਟਰ, ਪੂਰੇ ਫੁੱਲ ਸਪੀਡ 'ਤੇ ਆਉਂਦਾ ਪਾਣੀ। ਆਹ ਲੈ, ਕਹਿੰਦਾ ਵੀ ਠੰਡਾ ਠੰਡਾ ਪਾਣੀ ਹੈ।
ਕਵਰ ਲਾ ਲਿਆ ਕਰਨਾ, ਸਾਰਾ ਬੰਦ ਕਰ ਦਿਆ ਕਰ। ਚਲ ਆ ਨੀਚੇ ਆ।
ਪੈਣ ਦੇ ਉੱਤੇ ਪਿੰਡੇ ਤੇ। ਇਹ ਹੁਣ ਫੇਰ ਜਾਊ ਥੱਲੇ, ਦੇਖਿਓ ਆ ਜਾਂਦਾ। ਇਹ ਚੱਕ
ਮੇਰਾ ਪੈ ਜਾ ਵੀਰੇ।
ਆਉਂਦੀ ਆ ਰਾਈਡ। ਕਿਉਂ ਆ ਲਓ ਜੀ, ਮੈਂ ਤਾਂ ਦੇਖ ਕੇ ਨਜ਼ਾਰਾ ਆ ਗਿਆ ਯਾਰ, ਵੀ ਜਵਾਕ ਮਸਤੀ ਕਰੀ ਜਾਂਦੇ ਆ। ਵੀ ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਗਰਮੀ ਨੂੰ ਕੋਈ ਨਾ ਕੋਈ ਆਪਣੇ ਹਿਸਾਬ ਨਾਲ, ਕੋਈ ਕਿਸੇ ਕੋਲ ਏ ਸੀ ਹੈਗਾ, ਕਿਸੇ ਕੋਲ ਪੈਸਾ ਹੈਗਾ ਭਰਾ, ਵਾਟਰ ਪਾਰਕ ਜਾਂਦੇ ਆ। ਪਰ ਇਹ ਵਿਚਾਰੇ ਇੱਥੇ ਆਸੇ ਪਾਸੇ ਦੇ ਘਰਾਂ ਦੇ ਮੁੰਡੇ ਆ, ਜਵਾਕ ਹੈ, ਜਾਂ ਦੂਰੋਂ ਨੇੜੇ ਹੋਣਗੇ ਕਿਤੋਂ, ਪਰ ਇਹਨਾਂ ਨੂੰ ਜੁਗਾੜ ਲੱਭ ਗਿਆ ਕਿ ਇੱਥੋਂ ਪਾਣੀ ਨਾਲੇ ਤਾਂ ਘਾਹ ਨੂੰ ਪਾਣੀ ਦਿੱਤਾ ਜਾਊਗਾ ਤੇ ਨਾਲੇ ਨਜ਼ਾਰੇ ਲੈ ਲਾਂਗੇ।
क्या हो गया फिर? क्या हो गया?
ਆਪਣੇ ਉੱਪਰ ਡਾਲ, ਓਏ ਉੱਪਰ।
ਚੱਲ ਚੱਲੀ। ਤੇ ਤੁਸੀਂ ਤਸਵੀਰਾਂ ਦੇਖ ਰਹੇ ਹੋ ਡੇਲੀ ਪੋਸਟ ਪੰਜਾਬੀ ਤੇ। ਮੋਟਰ ਬੰਦ ਕਰੋ ਬੇਟਾ।